ਪੰਜਾਬ ਯੂਨੀਵਰਸਿਟੀ ਦੇ ਅੰਦੋਲਨਕਾਰੀਆਂ ਤੇ ਸਰਕਾਰ ਵਿਚਕਾਰ ਟਕਰਾਅ ਵੱਧਦਾ ਜਾ ਰਿਹਾ ਹੈ। ਵੱਖ-ਵੱਖ ਧਾਰਾਵਾਂ ਤਹਿਤ ਅਣਪਛਾਤੇ ਸਟੂਡੈਂਟਾਂ ਤੇ ਬਾਹਰੀ ਪ੍ਰਦਰਸ਼ਨਕਾਰੀ ਜਿਹੜੇ ਸੀ, ਉਹਨਾਂ ਵਿਰੁੱਧ ਕੇਸ ਦਰਜ ਕਰ ਲਿਆ। ਚੰਡੀਗੜ੍ਹ ਪੁਲਿਸ ਜਿਹੜੀ ਹੈ, ਉਹ ਪ੍ਰਦਰਸ਼ਨਕਾਰੀਆਂ ਦੀ, ਸਟੂਡੈਂਟਾਂ ਦੀ, ਕਿਸਾਨ ਲੀਡਰਾਂ ਦੀ ਜਾਂ ਜਿਹੜੇ ਹੋਰ ਉੱਥੇ ਆਏ ਸੀ ਪ੍ਰਦਰਸ਼ਨ ਕਰਨ, ਉਹਨਾਂ ਦੀ ਸ਼ਨਾਖਤ ਕਰ ਰਹੀ ਹੈ। ਇਹ ਸਾਰੇ ਅੰਦੋਲਨ 'ਚ ਪ੍ਰਭਾਵ ਜਿਹੜਾ ਇਹ ਨਿਕਲਦਾ ਵੀ ਪੰਜਾਬ ਯੂਨੀਵਰਸਿਟੀ ਨੂੰ ਸਰਕਾਰ, ਪ੍ਰਸ਼ਾਸਨ ਜਿਹੜਾ ਹੈ, ਇਹ ਪੰਜਾਬ ਤੋਂ ਦੂਰ ਕਰਨਾ ਚਾਹੁੰਦਾ, ਪੰਜਾਬ ਤੋਂ ਖੋਹਣਾ ਚਾਹੁੰਦਾ। ਪੰਜਾਬ ਯੂਨੀਵਰਸਿਟੀ ਦੇ ਅੰਦੋਲਨਕਾਰੀਆਂ ਤੇ ਸਰਕਾਰ ਵਿਚਕਾਰ ਟਕਰਾਅ ਵੱਧਦਾ ਜਾ ਰਿਹਾ ਹੈ। ਚੰਡੀਗੜ੍ਹ ਪੁਲਿਸ ਨੇ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਵਿਖੇ ਹੋਏ ਵੱਡੇ ਇਕੱਠ ਦੇ ਸਬੰਧ ਵਿੱਚ ਸਟੂਡੈਂਟਾਂ, ਕਿਸਾਨਾਂ ਤੇ ਹੋਰ ਵੱਖ-ਵੱਖ ਪ੍ਰਦਰਸ਼ਨਕਾਰੀਆਂ ਵਿਰੁੱਧ ਕੇਸ ਦਰਜ ਕਰ ਲਿਆ, FIR ਦਰਜ ਕਰ ਲਈ ਹੈ। ਔਰ ਦੂਸਰੇ ਪਾਸੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਵੀ ਅਗਲੇ ਸੰਘਰਸ਼ ਦਾ ਐਲਾਨ ਕਰ ਦਿੱਤਾ, ਜਿਹਨੂੰ ਲੈ ਕੇ ਇਹ ਸੰਕੇਤ ਮਿਲ ਰਹੇ ਨੇ ਵੀ ਆਉਣ ਵਾਲੇ ਸਮੇਂ ਵਿੱਚ ਦੋਵਾਂ ਧਿਰਾਂ ਵਿਚਕਾਰ ਟਕਰਾਅ ਵੱਧ ਸਕਦਾ। ਹੁਣ ਤੁਹਾਨੂੰ ਦੱਸਦੇ ਹਾਂ ਵੀ ਚੰਡੀਗੜ੍ਹ ਪੁਲਿਸ ਨੇ ਅੰਦੋਲਨਕਾਰੀਆਂ ਵਿਰੁੱਧ ਕਿਹੜੇ ਦੋਸ਼ਾਂ ਤਹਿਤ FIR ਦਰਜ ਕੀਤੀ ਹੈ। ਜਿਹੜੀ ਇਹ FIR ਦਰਜ ਕੀਤੀ ਹੈ ਸੈਕਟਰ 11 ਥਾਣੇ ਦੇ ਵਿੱਚ, ਉਹਦੀ ਕੰਪਲੇਨੈਂਟ ਹੈ ਇੱਕ ਸਬ ਇੰਸਪੈਕਟਰ ਲੇਡੀ ਪ੍ਰਤਿਭਾ। ਪ੍ਰਤਿਭਾ ਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਵੀ ਉਹ ਸੈਕਟਰ 31 ਥਾਣੇ ਵਿੱਚ ਤੈਨਾਤ ਹੈ ਔਰ 10 ਨਵੰਬਰ ਨੂੰ ਉਹਦੀ ਡਿਊਟੀ ਯੂਨੀਵਰਸਿਟੀ ਵਿਖੇ ਲੱਗੀ ਸੀ ਅਮਨ ਤੇ ਕਾਨੂੰਨ ਨੂੰ ਕੰਟਰੋਲ ਕਰਨ ਲਈ। ਗੇਟ ਨੰਬਰ 1 ਜਿਹੜਾ ਯੂਨੀਵਰਸਿਟੀ ਦਾ, ਉੱਥੇ ਡਿਊਟੀ ਲੱਗੀ ਸੀ। ਔਰ ਇਸ ਸਬ ਇੰਸਪੈਕਟਰ ਨੇ ਦੱਸਿਆ ਵੀ ਇਸ ਮੌਕੇ ਉਹਨਾਂ ਦੇ ਨਾਲ ਸੈਕਟਰ 17 ਥਾਣੇ ਦੇ SHO Rohit Kumar, industry area ਥਾਣੇ ਦੇ SHO Satnam Singh ਔਰ ਇਸੇ ਤਰ੍ਹਾਂ ਵੂਮਨ ਸੈੱਲ ਦਾ ਜਿਹੜਾ ਥਾਣਾ ਹੈ, ਉਹਦੀ SHO ਜਿਹੜੀ ਹੈ ਆਸ਼ਾ ਸ਼ਰਮਾ ਤੇ DSP SPS Sondhi ਜਿਹੜੇ ਸੀ, ਉਹ ਨਾਲ ਮੌਜੂਦ ਸਨ। ਔਰ ਉਹਨਾਂ ਨੇ ਗੇਟ ਨੰਬਰ 1 ਨੂੰ ਬੰਦ ਕੀਤਾ ਸੀ ਤੇ ਨਾਕੇ ਲਾਏ ਸੀ। ਔਰ ਇਸ ਗੇਟ ਤੋਂ ਕੇਵਲ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਨੇ, ਜਾਂ ਜਿਹੜੇ ਯੂਨੀਵਰਸਿਟੀ 'ਚ ਰੈਜ਼ੀਡੈਂਟ ਨੇ, ਉੱਥੇ ਰਹਿੰਦੇ ਨੇ, ਜਾਂ ਯੂਨੀਵਰਸਿਟੀ ਦੇ ਜਿਹੜੇ ਮੁਲਾਜ਼ਮ ਨੇ, ਕੇਵਲ ਉਹਨਾਂ ਨੂੰ ਜਾਣ ਦੀ ਇਜਾਜ਼ਤ ਸੀ। ਔਰ ਐਸਡੀਐਮ ਨੇ ਬਕਾਇਦਾ ਧਾਰਾ 144 ਜਿਹਨੂੰ ਕਹਿੰਦੇ ਆ, ਉਹ ਲਾਈ ਸੀ, 5 ਤੋਂ ਵੱਧ ਵਿਅਕਤੀ ਉੱਥੇ ਇਕੱਠੇ ਨਹੀਂ ਹੋ ਸਕਦੇ ਸੀ। ਔਰ ਪ੍ਰਤਿਭਾ ਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਵੀ ਉਹ ਉੱਥੇ ਤੈਨਾਤ ਸਨ, ਆਪਣੀ ਡਿਊਟੀ ਦੇ ਰਹੇ ਸਨ। ਇਸੇ ਦੌਰਾਨ 2 ਵਜੇ ਦੇ ਕਰੀਬ ਬਾਹਰੋਂ ਵੱਡੇ ਪੱਧਰ ਤੇ ਪ੍ਰਦਰਸ਼ਨਕਾਰੀ ਆਏ ਔਰ ਉਹਨਾਂ ਨੇ ਯੂਨੀਵਰਸਿਟੀ ਦੇ ਅੰਦਰ ਜਾਣ ਦਾ ਯਤਨ ਕੀਤਾ। ਪ੍ਰਤਿਭਾ ਅਨੁਸਾਰ ਕਾਫੀ ਖਿੱਚਧੂਹ ਚੱਲਦੀ ਰਹੀ ਔਰ ਇਸੇ ਦੌਰਾਨ ਯੂਨੀਵਰਸਿਟੀ ਦੇ ਅੰਦਰੋਂ ਵੱਡੀ ਗਿਣਤੀ 'ਚ ਸਟੂਡੈਂਟ ਆ ਗਏ। ਉਹ ਵੀ ਪ੍ਰੈਸ਼ਰ ਪਾਉਣ ਲੱਗੇ ਵੀ ਜਿਹੜੇ ਆਊਟਸਾਈਡਰ ਨੇ, ਉਹਨਾਂ ਦੇ ਸਾਥੀ, ਉਹਨਾਂ ਨੂੰ ਅੰਦਰ ਆਉਣ ਦਿੱਤਾ ਜਾਵੇ। ਇਸ ਦੌਰਾਨ ਗਰਮਾ ਗਰਮੀ ਹੋਈ, ਬਹਿਸਬਾਜ਼ੀ ਹੋਈ ਔਰ ਪ੍ਰਤਿਭਾ ਨੇ ਜਿਹੜੀ ਕੰਪਲੇਂਟ ਲਿਖਾਈ ਹੈ, ਜਿਹੜੀ FIR 'ਚ ਦੋਸ਼ ਦਰਜ ਹੈ, ਇਸੇ ਦੌਰਾਨ ਉਸਨੇ ਦੱਸਿਆ ਵੀ ਜਿਹੜੇ ਸਟੂਡੈਂਟ ਅੰਦਰੋਂ ਆਏ ਸੀ, ਉਹਨਾਂ ਨੇ ਪੱਥਰਾਂ ਨਾਲ ਜਿਹੜਾ ਗੇਟ ਬੰਦ ਕੀਤਾ ਸੀ, ਉਹਦਾ ਤਾਲਾ ਵੀ ਤੇ ਉਹਦੀ ਚੇਨ ਜਿਹੜੀ ਸੀ ਉਹਨੂੰ ਤੋੜ ਦਿੱਤਾ ਤੇ ਦੂਸਰੇ ਪਾਸੇ ਜਿਹੜੇ ਆਊਟਸਾਈਡਰ ਸੀ ਉਹ ਉਹਨਾਂ ਤੇ ਹਾਵੀ ਹੋ ਗਏ, ਧੱਕਾ ਮੁੱਕੀ ਚੱਲੀ ਔਰ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਗੇਟ ਖੋਲ੍ਹ ਕੇ ਤੇ ਯੂਨੀਵਰਸਿਟੀ ਦੇ ਅੰਦਰ ਚਲੇ ਗਏ। ਇਸ ਦੌਰਾਨ ਪ੍ਰਤਿਭਾ ਨੇ ਇਹ ਵੀ ਦੱਸਿਆ ਵੀ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ, ਖਿੱਚ ਧੂਹ ਚੱਲ ਰਹੀ ਸੀ ਔਰ ਡੀਐਸਪੀ ਐਸਪੀਐਸ ਸੋਂਧੀ, ਇਸੇ ਤਰ੍ਹਾਂ ਐਸਐਚਓ ਸੈਕਟਰ 17 ਰੋਹਿਤ ਕੁਮਾਰ, ਇੱਕ ਸਿਪਾਹੀ ਵਿਪਨ ਸ਼ਰਮਾ ਸਮੇਤ ਉਸਨੇ ਦੱਸਿਆ ਵੀ ਉਹਨੂੰ ਵੀ ਚੋਟਾਂ ਆਈਆਂ ਔਰ ਬਕਾਇਦਾ ਉਹਨਾਂ ਦਾ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਮੈਡੀਕਲ ਵੀ ਹੋਇਆ ਔਰ ਇਸ ਤਹਿਤ 11 ਥਾਣੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਅਣਪਛਾਤੇ ਸਟੂਡੈਂਟਾਂ ਤੇ ਬਾਹਰੀ ਪ੍ਰਦਰਸ਼ਨਕਾਰੀ ਜਿਹੜੇ ਸੀ ਉਹਨਾਂ ਵਿਰੁੱਧ ਕੇਸ ਦਰਜ ਕਰ ਲਿਆ। ਦੋਸ਼ ਲਾਏ ਨੇ, ਇੱਕ ਤੇ ਪੁਲਿਸ ਦੇ ਜਿਹੜੇ ਮੁਲਾਜ਼ਮ ਸੀ, ਅਧਿਕਾਰੀ ਸੀ, ਉਹਨਾਂ ਦੀ ਡਿਊਟੀ 'ਚ ਰੁਕਾਵਟ ਆਈ, ਪੁਲਿਸ ਮੁਲਾਜ਼ਮਾਂ ਨੂੰ ਚੋਟਾਂ ਲਾਈਆਂ ਔਰ ਜਿਹੜੀ ਇਹ ਆਰਡਰ ਸੀ ਐਸਡੀਐਮ ਦੇ ਵੀ 5 ਤੋਂ ਵੱਧ ਵਿਅਕਤੀ ਇਕੱਠੇ ਨਹੀਂ ਹੋ ਸਕਦੇ, 5 ਤੋਂ ਵੱਧ ਜਿਹੜੀ ਭੀੜ ਇਕੱਠੀ ਹੋਈ। ਤੇ ਅਗਲਾ ਦੋਸ਼ ਇਹ ਹੈ ਵੀ ਗੇਟ ਦੇ ਅੰਦਰ ਜਾਣ ਦੀ ਜਿਹੜੇ ਆਊਟਸਾਈਡਰ ਸੀ ਉਹਨਾਂ ਨੂੰ ਇਜਾਜ਼ਤ ਨਹੀਂ ਸੀ, ਪੁਲਿਸ ਤੇ ਧੱਕੇ ਨਾਲ ਜ਼ੋਰ ਜਬਰੀ ਇਹ ਆਊਟਸਾਈਡਰ ਯੂਨੀਵਰਸਿਟੀ ਦੇ ਅੰਦਰ ਗਏ। ਹੁਣ ਇਹ ਅਣਪਛਾਤਿਆਂ ਤੇ ਪਰਚਾ ਕੀਤਾ ਹੈ, ਜੋ ਸੂਤਰ ਦੱਸਦੇ ਨੇ ਵੀ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਪ੍ਰਦਰਸ਼ਨਕਾਰੀਆਂ ਦੀ, ਸਟੂਡੈਂਟਾਂ ਦੀ, ਕਿਸਾਨ ਲੀਡਰਾਂ ਦੀ ਜਾਂ ਜਿਹੜੇ ਹੋਰ ਉੱਥੇ ਆਏ ਸੀ ਪ੍ਰਦਰਸ਼ਨ ਕਰਨ, ਉਹਨਾਂ ਦੀ ਸ਼ਨਾਖਤ ਕਰ ਰਹੀ ਹੈ, ਕਿਉਂਕਿ ਇਸ FIR ਵਿੱਚ ਦੱਸਿਆ ਗਿਆ ਵੀ ਇਸ ਮੌਕੇ ਪੁਲਿਸ ਦੇ ਫੋਟੋਗ੍ਰਾਫਰ, ਵੀਡੀਓਗ੍ਰਾਫਰ ਔਰ ਹੋਰ ਮੀਡੀਆ ਦੇ ਕਰਮੀ ਵੀ ਉੱਥੇ ਮੌਜੂਦ ਸੀ। ਇਹਨਾਂ ਵੀਡੀਓ ਰਾਹੀਂ ਜਿਹੜੇ ਪ੍ਰਦਰਸ਼ਨਕਾਰੀਆਂ ਨੇ ਉਦੋਂ ਧੱਕੇ ਨਾਲ ਅੰਦਰ ਜਾਣ ਦਾ ਯਤਨ ਕੀਤਾ ਜਾਂ ਅੰਦਰ ਗਏ ਨੇ, ਉਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਹੁਣ ਇੱਕ ਪਾਸੇ ਤੇ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਨੇ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਾਲੇ, ਉਹ ਉੱਥੇ ਧਰਨਾ ਮਾਰ ਕੇ ਬੈਠੇ ਨੇ, ਇਹ ਮੰਗ ਕਰ ਰਹੇ ਨੇ ਵੀ ਜਿੰਨਾ ਚਿਰ ਸੈਨੇਟ ਦੀਆਂ ਚੋਣਾਂ ਦਾ ਐਲਾਨ ਨਹੀਂ ਹੁੰਦਾ ਉਹ ਉੱਠਣਗੇ ਨਹੀਂ। ਔਰ ਇਸ ਤੋਂ ਵੀ ਅੱਗੇ ਇਸ ਮੋਰਚੇ ਨੇ ਇੱਕ ਅਗਲਾ ਵੀ ਐਲਾਨ ਕਰ ਦਿੱਤਾ ਵੀ ਉਹ ਜਿਹੜੀਆਂ ਪ੍ਰੀਖਿਆਵਾਂ ਹੋ ਰਹੀਆਂ ਨੇ ਉਹਨਾਂ ਦਾ ਬਾਈਕਾਟ ਕਰਨਗੇ, ਉਹਨਾਂ ਨੂੰ ਹੋਣ ਨਹੀਂ ਦੇਣਗੇ। ਭਾਵੇਂ ਇਸ ਐਲਾਨ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਨੇ, ਪਰ ਮੋਰਚੇ ਨੇ ਇੱਕ ਅਗਲਾ ਐਲਾਨ ਵੀ ਕੀਤਾ ਵੀ 20 ਨਵੰਬਰ ਨੂੰ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਧਿਰਾਂ ਨੇ ਇਸ ਸੰਘਰਸ਼ ਨਾਲ ਜੁੜੀਆਂ, ਉਹਨਾਂ ਦੀ ਇੱਕ ਬੜੀ ਅਹਿਮ ਮੀਟਿੰਗ ਕੀਤੀ ਜਾਊਗੀ ਔਰ ਭਵਿੱਖ ਦਾ ਇੱਕ ਠੋਸ ਐਕਸ਼ਨ ਪਲਾਨ ਸੰਘਰਸ਼ ਦਾ ਐਲਾਨ ਕੀਤਾ ਜਾਊਗਾ। ਔਰ ਨਾਲ ਇਹ ਵੀ ਐਲਾਨ ਕਰ ਦਿੱਤਾ ਹੈ ਇਸ ਮੋਰਚੇ ਨੇ ਵੀ ਜਲਦੀ ਪੰਜਾਬ ਯੂਨੀਵਰਸਿਟੀ ਵਿੱਚ ਇੱਕ ਸਿਆਸੀ ਕਾਨਫਰੰਸ ਕੀਤੀ ਜਾਵੇਗੀ, ਜਿਹਦੇ ਤੋਂ ਬੜਾ ਸਾਫ਼ ਸੰਕੇਤ ਮਿਲਦਾ ਵੀ ਇਹ ਹੁਣ ਯੂਨੀਵਰਸਿਟੀ ਦਾ ਅੰਦੋਲਨ ਨਹੀਂ ਰਹੇਗਾ, ਇਹ ਪੰਜਾਬ ਦਾ ਅੰਦੋਲਨ ਬਣ ਜਾਏਗਾ। ਕਿਉਂਕਿ ਇਹ ਸਾਰੇ ਅੰਦੋਲਨ 'ਚ ਪ੍ਰਭਾਵ ਜਿਹੜਾ ਇਹ ਨਿਕਲਦਾ ਵੀ ਪੰਜਾਬ ਯੂਨੀਵਰਸਿਟੀ ਨੂੰ ਸਰਕਾਰ ਪ੍ਰਸ਼ਾਸਨ ਜਿਹੜਾ ਹੈ ਇਹ ਪੰਜਾਬ ਤੋਂ ਦੂਰ ਕਰਨਾ ਚਾਹੁੰਦਾ, ਪੰਜਾਬ ਤੋਂ ਖੋਹਣਾ ਚਾਹੁੰਦਾ। ਸੋ ਇਸ ਆਧਾਰ ਤੇ ਜੇ 20 ਨਵੰਬਰ ਦੀ ਮੀਟਿੰਗ ਵਿੱਚ ਕੋਈ ਵੱਡਾ ਐਲਾਨ ਹੋ ਗਿਆ ਤੇ ਫਿਰ ਲੱਗਦਾ ਦੋਵਾਂ ਧਿਰਾਂ ਵਿਚਕਾਰ ਵੱਡੇ ਪੱਧਰ ਤੇ ਟਕਰਾਅ ਪੈਦਾ ਹੋ ਸਕਦਾ।